ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਨੋ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਿਓਰ ਸਾਹੀਵਾਲ ਗੱਬਣ ਗਾਂ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ, ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ। ਗੁਰਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
81460 46105।
81460।
46105।
46105। ਤੇ ਬਾਈ, ਵੈੜ ਆਪਣੇ ਘਰ ਦੀ ਹੈ ਇਹ?
ਹਾਂ ਬਾਈ।
ਤੇ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਤੀਜਾ ਬਾਈ।
ਤੀਜਾ। ਤੇ ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਦੂਜੇ ਸੂਏ ਦਾ?
ਬਾਈ, 12-13 ਕਿਲੋ।
12-13 ਕਿਲੋ।
ਆਮ ਆਮ ਜੇ ਪਾਈਏ ਕਿ ਫਿਰ ਵਧਾ ਸਕਦੇ ਆਪਾਂ।
ਆਮ ਸੇਵਾ ਤੇ। ਠੀਕ ਹੈ। ਤੇ ਕਿੰਨੇ ਕੁ ਦਿਨ ਲੈਂਦੀ ਹੈ ਵੀਰੇ?
ਬਸ 2-4 ਦਿਨ ਬਾਕੀ ਹੈ।
ਠੀਕ ਆ, ਮਾੜਾ ਹੱਥ ਮਾਰ ਕੇ ਵਿਖਾਓਗੇ, ਸੀਲ ਆ ਬਾਈ? ਮਾਰੋ ਜੀ ਹੱਥ ਮਾੜਾ ਜਿਹਾ।
ਬਿਨਾਂ ਬੱਚੇ।
ਲਓ ਵੀ ਸੱਜਣੋ, ਆਹ ਜਿਹੜੀ ਚੀਜ਼ ਆ ਵੇਖਣ ਵਾਲੀ ਹੁੰਦੀ ਹੈ। ਜਿਹੜੇ ਨਾ ਗਾਈਆਂ ਸਾਹੀਵਾਲ ਹੁੰਦੀਆਂ, ਇਹ ਸਾਰੀਆਂ ਨਹੀਂ ਸੀਲ ਹੁੰਦੀਆਂ, ਦੇਖ ਸਕਦੇ ਹੋ।
ਨਹੀਂ ਬਾਈ, ਅਸੀਂ ਤਾਂ ਬਿਨਾਂ ਬੱਚੇ ਤੋਂ ਚੋ ਲੈਂਦੇ, ਨਿਆਣਾ ਪਾਓ, ਧੂੜਾ ਪਾ ਲਓ।
ਵਾਹ ਜੀ ਵਾਹ, ਕਿਆ ਬਾਤ ਹੈ। ਲਓ ਵੀ ਸਿੰਗ ਹੈਗੇ ਆ ਗਾਂ ਦੇ, ਝਾਲਰ ਝੁੱਲਰ ਬਹੁਤ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦਿਖਾਉਣੇ ਆ। ਥਣ ਦੇਖ ਸਕਦੇ ਹੋ, ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਸੋਹਣਾ ਥਣ ਲੱਗਿਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣੇ ਆ। ਹਫਤਾ ਸੂਣ ਚ ਹਜੇ ਬਾਕੀ ਆ ਦੋਸਤੋ।
ਪਾਗਲ।
ਲਓ ਵੀ, ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ। ਰਾਜੀ ਪਲੀ ਬਹੁਤ ਆ ਤੇ ਹਵਾਨਾ ਤਿਆਰ ਕਰਦੀ ਆਉਂਦੀ, ਤੁਸੀਂ ਦੇਖ ਸਕਦੇ ਹੋ। 12-13 ਕਿਲੋ ਬਾਈ ਕਹਿੰਦਾ ਵੀ ਆਮ ਸੇਵਾ ਤੇ ਦੁੱਧ ਕੱਢਿਆ ਇਹਨੇ, ਤੇ ਬਾਕੀ ਜਿੰਨਾ ਕੁ ਕੋਈ ਕੁਛ ਪਾਊਗਾ ਉਸ ਢੰਗ ਨਾਲ ਇਹਨੇ ਦੁੱਧ ਦੇ ਦੇਣਾ। ਤੇ ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸਾਊ ਸੁਭਾਗਾ ਦੋਸਤੋ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਹਜੇ ਦਿਨ ਕਈ ਲੈਂਦੀ ਹੈ ਗਾਂ ਤੇ ਉੱਤੋਂ ਵੀ ਪੋਲੀ ਨਹੀਂ ਪਈਗੀ। ਤੇ ਹਾਂਜੀ ਬਾਈ ਜੀ, ਕੀ ਮੁੱਲ ਰੱਖਣਾ ਇਹਦਾ ਜੀ?
ਬਾਈ, ਮੁੱਲ ਤਾਂ ਜਿੰਨਾ ਮਰਜ਼ੀ ਮੰਗੀ ਜਾਈਏ ਤੇ 30 32 ਹਜ਼ਾਰ ਦੇ ਵਿੱਚ ਹੱਥ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਨੇ ਕੋਈ 50 ਨਹੀਂ ਮੰਗਿਆ, ਕੋਈ 60 ਨਹੀਂ ਮੰਗਿਆ। ਬਾਈ ਕਹਿੰਦਾ ਲੈਣ ਦੇਣ ਜੇ ਵਾਲੀ ਗੱਲ ਆ ਵੀ 32 ਤੇ 30 ਹਜ਼ਾਰ ਦੀ, 30 32 ਹਜ਼ਾਰ ਦੀ ਦੇ ਦਿਆਂਗੇ। ਗਾਂ ਚੰਗੀ ਆ ਦੋਸਤੋ, ਘਰੇ ਦੁੱਧ ਪੀਣ ਨੂੰ ਜਿਹੜੇ ਛੋਟੇ ਬੱਚਿਆਂ ਵਾਲੇ ਘਰੇ ਵੀ ਇਹ ਗਾਂ ਕੰਮ ਦੇ ਸਕਦੀ, ਕਿਉਂਕਿ ਸੀਲ ਸਲੱਗ ਬਹੁਤ ਆ। ਬਾਈ ਨੇ ਤੁਹਾਨੂੰ ਹੱਥ ਮਾਰ ਕੇ ਦਿਖਾਤਾ।
ਨਿਆਣੇ ਵੀ ਚੋਣੇ।
ਤੇ ਬਾਕੀ ਕਹਿੰਦਾ ਬਾਈ ਕਹਿੰਦਾ ਵੀ ਆਪਾਂ ਨਿਆਣਾ ਵੀ ਨਹੀਂ ਕਦੇ ਪਾਇਆ, ਤੂੜਾ ਪਾਓ।
ਨਹੀਂ, ਨਿਆਣੇ ਤੇ ਨਿਆਣਾ ਪਾ ਕੇ ਧੂੜਾ ਪਾਓ, ਬੱਚੇ ਦਾ ਕੋਈ ਪਰਵਾਹ ਨਹੀਂ।
ਹਾਂਜੀ, ਤੂੜਾ ਪਾ ਲਓ ਭਾਵੇਂ, ਤਾਂ ਵੀ ਮਿਲ ਪੈਂਦੀ ਹੈ। ਤੇ ਥਣਾ ਥੁਣਾ ਦੀ ਬਾਈ ਓਕੇ ਆ ਨਾ ਜਮਾਂ?
ਓਕੇ ਬਾਈ।
ਠੀਕ ਹੈ। ਲਓ ਵੀ ਬਾਈ ਜੀ, ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਗਾਂ ਤੁਹਾਨੂੰ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।